ਕਿ ਜੋ ਕਿ ਡੋਰ ਜਿਹੜੀ ਫਰੀ ਕਿੱਥੇ ਫਰੀ ਕਿਦਾਂ ਫਰੀ ਕੀ ਕਰਨ ਪਿਆ ਹੈ ਪਾਜੀ ਰਸਤੇ ਵਿੱਚ ਆ ਰਿਆ ਸੀ ਤੇ ਡੋਰ ਲੰਮਕੀ ਵੀ ਸੀ ਦੇਖਣ ਦੇ ਵਿੱਚ ਮਿਲਿਆ ਨਹੀਂ ਪਾਜੀ ਸਾਰੇ ਵਿੱਚ ਗਏ ਉਹਨੇ ਕਿੰਨਾ ਟਾਂਕੇ ਲੱਗੇ ਹੋਣਾ ਇਹ ਚ 4-5 ਟਾਂਕੇ ਲੱਗੇ ਡੋਰ ਕਿਹਦੀ ਸੀਗੀ ਇਹ ਡੋਰ ਪਾਜੀ ਚੈਨਲ ਡੋਰ ਦੀ ਠੀਕ ਹੈ ਕਿੰਨਾ ਕੀ ਨੁਕਸਾਨ ਕਿਨੇ ਟਾਂਕੇ ਲੱਗੇ ਲੱਗਦਾ ਕੋਈ ਕੱਲੇ ਜਿਗਰ ਦੀ ਦਿੱਕਤ ਹੈ ਸਾਲਾਂ ਨੂੰ ਦਿੱਕਤ ਨਹੀਂ ਆਈ ਕੋਈ ਸਾਡੀ ਫਿਲਹਾਲ ਤਾਂ ਕੋਈ ਨਹੀਂ ਆ ਵਾਅਦਾ ਪਤਾ ਨਹੀਂ ਕੋ ਅੱਜ ਸਾਡੇ ਕੋਲ ਕਿੰਟਾ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜਾ ਚైనా ਦੌਰ ਦੇ ਨਾਲ ਦਾ ਗਲੇ ਤੇ ਇੱਕ ਕਾਫੀ ਡੀਪ ਕੱਟ ਲੱਗਾ ਇਸ ਹੌੜਾ ਕੰਡੀ ਦਾ ਰਹਿਣ ਵਾਲਾ ਪੇਸ਼ੰ ਦਾ ਅਜੀਤ ਕੁਮਾਰ ਹੈ ਤੇ ਇਹਦੇ ਵਿੱਚ ਬਲੀਡਿੰਗ ਹੋ ਰਹੀ ਸੀ ਸਚਿੰਗ ਕਰਕੇ ਇਹਦਾ ਫਾਸਟਰ ਦੇ ਕੇ ਇਹਨੂੰ ਅਸੀਂ ਪੁਲਸ ਨੂੰ ਰਿਪੋਰਟ ਕਰ ਦਿੱਤਾ ਤੇ ਦਾ ਕੋ ਟਾਂਕੇ ਕਰੇ ਲੱਗੇ ਇਹਦੇ 4-5 ਟਾਂਕੇ ਲੱਗੇ ਕਿਉਂਕਿ neck ਦੇ ਉੱਤੇ ਬੂਨ ਕਾਫੀ ਡੀਪ ਸੀ ਥੋੜਾ ਜਿਹਾ ਡਿਸਟੈਂਸ ਰਹਿ ਗਿਆ ਸੇਵ ਹੋ ਗਿਆ ਵਿੱਚ ਪਰ ਇਹ ਜੇ ਪੂਰੀ ਡੋਰ ਹੋਰ ਨਹੀਂ ਤੇ ਉਸ ਕੋਸ਼ਣ ਦਾ ਕਿੰਨ ਜਲ ਨੁਕਸਾਨ ਹੋ ਸਕਦਾ ਹੈ ਗ੍ਰੈਜੁਐਲਟੀ ਹੋ ਸਕਦੀ ਸੀ ਇਹ ਬਹੁਤ ਮਾੜੀ ਗੱਲ ਹੈ ਵੇਚਣ ਵਾਲਿਆਂ ਲਈ ਵੀ ਤੇ ਖਰੀਦਣ ਵਾਲਿਆਂ ਲਈ ਵੀ ਸਾਡੇ ਸਮਾਜ ਵਿੱਚ ਇੱਕ ਲੋਕਾਂ ਚ ਸੋਚ ਬਣਾਉਣ ਦੀ ਲੋੜ ਹੈ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਉਹ ਇਹੋ ਜਿਹੀ ਡੋਰ ਖਰੀਦਣੀ ਨਾ ਤਾਂ ਕਿ ਮਾਰਕੀਟ ਵਿੱਚ ਵੇਚਣ ਦਾ ਰੌਲਾ ਹੀ ਖਤਮ ਹੋ ਜਾਵੇ ਪਰ ਜਿਹੜੇ ਵੇਚਦੇ ਆ ਉਹਨਾਂ ਦੇ ਵੀ ਬੱਚੇ ਕਈ ਵਾਰ ਇਸ ਤਰ੍ਹਾਂ ਫਸ ਸਕਦੇ ਆ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਨਾ ਤੇ ਵੇਚਣ ਤੇ ਨਾ ਹੀ ਕੋਈ ਡੋਰ ਖਿਜਦੇ ਜਿਹੜਾ ਅੱਜ ਕੇਸ ਆਇਆ ਇਹ ਬੜੇ ਨੌਜਵਾਨ ਲੜਕਾ ਜਿਹੜਾ ਬੜਾ ਸ਼ਾਰਪ ਮਾਲੋ ਬਚ ਗਿਆ ਨਹੀਂ ਤਾਂ ਕੁਝ ਵੀ ਹੋ ਸਕਦਾ ਅੱਜ ਚੇਟ ਨੰਬਰੀ 1 ਹਸਪਤਾਲ ਹਾਰਿਪੁਰ ਤੋਂ ਸਾਨੂੰ ਮਸੂਲ ਹੋਈ ਹੈ ਜਿਹਦੇ ਸਬੰਧ ਵਿੱਚ ਆਪਾਂ ਹਸਪਤਾਲ ਪਹੁੰਚੇ ਤੇ ਅਜੇ ਕੁਮਾਰ ਨਾਮ ਦਾ ਲੜਕਾ ਇੱਕ ਥੋੜਾ ਡਿਟੇਲ ਤੋਂ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਰਸਤੇ ਦੇ ਵਿੱਚ ਕਤੇ ਡਰਾਟਰ ਨਾਲ ਕੋਈ ਲਟਕੀ ਹੋਈ ਤਾਰ ਚੈਨਾ ਡੋਰ ਜੜੀ ਉਹਦੇ ਗਲਤ ਵਿੱਚ ਲੱਗੀ ਹੈ ਉਸ ਦੇ ਕਾਰਨ ਉਹਦੇ ਚਾਰ ਟਿੰਕੇ ਜਿਹੜੇ ਗਲੇ ਵਿੱਚ ਲੱਗੇ ਹੈ ਟਿੰਕੇ ਹੁਣ ਉਹ ਠੀਕ ਠਾਕ ਹੈ ਉਹਦੇ ਬਿਆਨ ਲਿਖਦੇ ਆ ਜਿ ਜਦੋਂ ਕੋਈ ਕਾਰਵਾਈ ਕਿਸ ਤੱਕ ਪਤਾ ਲੱਗੂਗਾ ਉਹ ਆਪਾਂ ਅਮਰ ਵਿੱਚ ਲਿਆਂਦੇ ਜਾਊਗੀ ਸਾਰੇ ਸਮੇਂ ਸਮੇਂ ਤੇ ਸਹਾ ਨਾਲ ਟਾਈਮ ਤੇ ਸਹਾ ਨਾਲ ਆਪਾਂ ਜਿਹੜੀ ਪੁਲਿਸ ਮੁਤੱਲਦੀ ਨਾਲ ਕਰ ਰਹੀ ਹੈ ਜਿਹੜੀ ਵੀ ਅੱਗੇ ਵੀ ਆਪਾਂ ਇਸ ਚੈਨਾ ਡੋਰ ਦੇ ਸੰਬੰਧ ਵਿੱਚ ਬਿਆਨ ਦੇ ਚੁੱਕੇ ਹਾਂ ਜਦੋਂ ਹਾਨੂੰ ਹੋਰ ਵੀ ਪਤਾ ਲੱਗੂਗਾ ਤਾਂ ਅਸੀਂ ਉਸ ਦੇ ਅਗਵਾਣ ਦੀ ਬਰਖਲਾ ਜਿਹੜੀ ਕਾਰਵਾਈ ਉਹ ਕਰਾਂਗੇ